ਜਿੱਥੇ ਜਿੱਥੇ ਵੀ ਸਿੱਖ ਬੈਠੇ ਨੇ, ਇਹਨਾਂ ਨਾਲ ਪੰਥ ਦਾ ਤਾਂ ਕੋਈ ਵਾਹ ਵਾਸਤਾ ਨਹੀਂ ਭਗੌੜੇ ਦਲ ਦਾ। ਇਸ ਕਰਕੇ ਮੈਂ ਤੁਹਾਨੂੰ ਦੱਸਦਾ, ਸਿੱਖੀ ਸਿਧਾਂਤ ਤੇ ਸਿੱਖ ਕੌਮ ਦਾ ਜਿਹੜਾ ਫਲਸਫਾ ਹੈ, ਸਿੱਖ ਤਾਂ ਦਿਨ 'ਚ ਸਮੇਂ 'ਚ ਦੋ ਵਾਰੀ ਦੋ ਵਾਰੀ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ। ਤੇ ਤੁਸੀਂ ਸਿੱਖ ਕੌਮ ਦੇ ਸਾਬਕਾ ਜਥੇਦਾਰ ਨੂੰ ਇੱਕ ਕਨਸਪੀਰੇਟਰ ਦੇ ਰੂਪ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਮੈਨੂੰ ਲੱਗਦਾ ਸਿੱਖ ਕੌਮ ਦੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕਰਨ 'ਚ ਤੁਹਾਡਾ ਕੋਈ ਢਿੱਡ ਨਹੀਂ ਭਰਿਆ, ਜਾਂ ਤਖਤ ਸਾਹਿਬਾਨਾਂ ਦਾ ਦਾਇਰੇ ਨੂੰ ਥੋੜਾ ਘਟਾਉਣ ਦੀ ਜਿਹੜੀ ਤੁਸੀਂ ਨਾਕਾਮ ਕੋਸ਼ਿਸ਼ਾਂ ਕੀਤੀਆਂ, ਤੁਹਾਡਾ ਢਿੱਡ ਨਹੀਂ ਭਰਿਆ। ਸੰਗਤ ਜੀ, ਤੁਹਾਡੀ ਕਚਹਿਰੀ 'ਚ ਮੈਂ ਚਾਰ ਪੰਜ ਇੱਕ ਪਹਿਲੂ ਰੱਖਣਾ ਚਾਹੁੰਦਾ ਕਿ ਅੰਮ੍ਰਿਤਸਰ ਸ਼ਹਿਰ 'ਚ ਕੋਈ ਘਟਨਾ ਵਾਪਰਦੀ ਹੈ, ਲਾਅ ਐਂਡ ਆਰਡਰ ਦਾ ਜ਼ਿੰਮੇਵਾਰ ਜਥੇਦਾਰ ਅਕਾਲ ਤਖਤ ਹੈ ਜਾਂ ਪੰਜ ਸਿੰਘ ਸਾਹਿਬਾਨਾਂ ਦੇ ਵਿੱਚੋਂ ਕੋਈ ਹੈ? ਦੂਸਰੀ ਗੱਲ, ਗਿਆਨੀ ਹਰਪ੍ਰੀਤ ਸਿੰਘ ਉਦੋਂ ਜਥੇਦਾਰ ਅਕਾਲ ਤਖਤ ਸਾਹਿਬ ਨਹੀਂ, ਗਿਆਨੀ ਹਰਪ੍ਰੀਤ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਸੇਵਾਦਾਰ ਸਨ ਜਥੇਦਾਰ ਵਜੋਂ। ਤੇ ਜਿਹੜੀ ਵੀ ਤੁਸੀਂ ਕੋਈ ਅਰਜ਼ੀ ਦਿੱਤੀ ਜਾਂ ਸੇਵਾ ਕਿਸ ਸਮੇਂ ਕਦੋਂ ਨਿਭਾਉਣੀ ਹੈ, ਉਹ ਤੁਸੀਂ ਗਿਆਨੀ ਰਘਬੀਰ ਸਿੰਘ ਜੀ ਨੂੰ ਦਿੱਤੀ ਹੋਣੀ ਹੈ, ਤੇ ਉਹਦਾ ਸਪਸ਼ਟੀਕਰਨ ਤਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਸਕਦੇ ਨੇ। ਹਾਂ, ਪਰ ਮੈਨੂੰ ਉਹ ਗੱਲ ਚੇਤੇ ਜ਼ਰੂਰ ਆਉਂਦੀ ਹੈ, ਗਿਆਨੀ ਹਰਪ੍ਰੀਤ ਸਿੰਘ ਦੀ ਗਿਆਰਾਂ ਅਗਸਤ ਨੂੰ ਜਦੋਂ ਚੋਣ ਹੋਈ ਆ ਦੋ ਦਿਨ ਪਹਿਲਾਂ, ਤੇ ਉਹਨਾਂ ਨੇ ਡੈਲੀਗੇਟ ਇਜਲਾਸ ਕਿਹਾ ਸੀ ਕਿ ਸੰਗਤ ਜੀ, ਗੁਰੂ ਸਾਹਿਬ ਦੀ ਕਲਾ ਵਰਤੀ ਹੈ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਅੱਜ ਤੁਸੀਂ ਮੈਨੂੰ ਇਹਨਾਂ ਦੇ ਸਿਰ ਤੇ ਬਿਠਾਤਾ ਹੈ, ਤੇ ਇਹਨਾਂ ਨੇ ਆਉਣ ਵਾਲੇ ਸਮੇਂ 'ਚ ਸਿਰ ਤਾਂਹ ਨੂੰ ਕਰਕੇ ਮੇਰੇ ਵੱਲ ਝਾਕੀ ਜਾਣਾ ਤੇ ਹਰੇਕ ਚੀਜ਼ ਲਈ ਇਹਨਾਂ ਨੇ ਮੈਨੂੰ ਦੋਸ਼ੀ ਠਹਿਰਾਈ ਜਾਣਾ, ਮੇਰੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰਨੀ ਹੈ। ਅੱਜ ਉਹਨਾਂ ਦੀ ਗੱਲ ਉਹ ਸੱਚ ਨਜ਼ਰ ਆ ਗਈ। ਮੈਂ ਕਹਿੰਦਾ ਤੁਹਾਡੇ ਹਿਸਾਬ ਨਾਲ ਤਾਂ ਜੋ ਵੀ ਕਿਤੇ ਕੁਝ ਦੁਨੀਆ 'ਚ ਵਾਪਰਿਆ, ਉਹਦੇ ਲਈ ਗਿਆਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ। ਤੁਸੀਂ ਇੰਨੇ ਕੁ ਜ਼ਿਆਦਾ ਬੁਖਲਾਏ ਹੋਏ ਹੋ। ਆਪਰੇਸ਼ਨ ਸਿੰਦੂਰ ਹੋਇਆ, ਉਹਦੇ ਲਈ ਵੀ ਗਿਆਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ। ਜਿਹੜੇ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਬਣੇ ਤੇ ਇੱਕ ਘੰਟੇ ਬਾਅਦ ਹੀ ਲੈਂਡ ਪੂਲਿੰਗ ਪਾਲਿਸੀ ਵਾਪਸ ਹੋ ਗਈ, ਉਹਦੇ ਲਈ ਵੀ ਗਿਆਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ। ਤੁਹਾਡੇ ਹਿਸਾਬ ਨਾਲ ਤਾਂ ਕੋਈ ਵੀ ਘਟਨਾ ਕਿਤੇ ਵੀ ਪੰਜਾਬ 'ਚ ਵਾਪਰ ਰਹੀ ਹੈ, ਚੰਗੀ ਮਾੜੀ, ਉਹਦੇ ਲਈ ਗਿਆਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ। ਤੁਸੀਂ ਇੰਨੇ ਬੁਖਲਾਏ ਹੋ ਗਏ ਹੋ। ਮੈਂ ਤਾਂ ਸੁਖਬੀਰ ਜੀ ਨੂੰ ਬੇਨਤੀ ਕਰੂੰਗਾ ਕਿ ਬਾਦਲ ਸਾਹਿਬ, ਮੈਂ ਉਹ ਦਿਨ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਜਿੱਦਣ ਤੁਹਾਡੇ ਤੇ ਗੋਲੀ ਚੱਲੀ ਸੀ, ਤੁਹਾਡੇ ਪਰਿਵਾਰ ਸਮੇਤ ਇੱਕ ਇੱਕ ਪਰਿਵਾਰ ਤੁਹਾਡੇ ਅਕਾਲੀ ਦਲ ਦੇ ਪਰਿਵਾਰ ਦਾ, ਕਿਉਂਕਿ ਤੁਸੀਂ ਉਦੋਂ ਪ੍ਰਧਾਨ ਸੀਗੇ, ਇੱਕ ਇੱਕ ਅਕਾਲੀ ਦਲ ਦਾ ਵਰਕਰ ਉਦੋਂ ਚਿੰਤਿਤ ਸੀ, ਇੱਕ ਇੱਕ ਪੰਜਾਬੀ ਚਿੰਤਿਤ ਸੀ ਕਿ ਦਰਬਾਰ ਸਾਹਿਬ ਦੀ ਚਾਰ ਚੁਫੇਰੇ ਗਲਿਆਰੇ 'ਚ ਇੱਕ ਇਹੋ ਜਿਹੀ ਘਟਨਾ ਵਾਪਰ ਗਈ ਹੈ। ਹਰੇਕ ਸਿੱਖ ਦਾ ਉਦੋਂ ਸਿਰ ਸ਼ਰਮ ਨਾਲ ਝੁਕਿਆ ਸੀ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਿੱਖ ਕੌਮ ਦੇ ਨਾਲ ਨਾ ਵਿਤਕਰਾ ਕਮਾਓ, ਇਹੋ ਜਿਹੀਆਂ ਨੀਚ ਹਰਕਤਾਂ ਤੋਂ ਬਾਜ ਆਓ। ਹੁਣ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨਹੀਂ, ਪੰਦਰਾਂ ਲੱਖ ਜੁਝਾਰੂ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਤੋਂ ਸਥਾਪਿਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਕੀਤੀ ਭਰਤੀ ਦੇ ਮੈਂਬਰ ਪੰਦਰਾਂ ਲੱਖ ਜਾਗਦੀ ਜ਼ਮੀਰ ਵਾਲੀ ਫੌਜ ਉਹਨਾਂ ਦੇ ਪਿੱਠ ਤੇ ਖੜੀ ਹੈ। ਜਦੋਂ ਇਹ ਹਾਦਸਾ ਵਾਪਰਿਆ ਤੇ ਪੰਜਾਬ ਪੁਲਿਸ ਨੇ ਇਨਕੁਆਇਰੀ ਸ਼ੁਰੂ ਕੀਤੀ, ਮੈਂ ਪੁੱਛਣਾ ਚਾਹੂੰਗਾ ਉਦੋਂ ਤੁਸੀਂ ਕਿਉਂ ਨਹੀਂ ਹਿੰਮਤ ਕਰਕੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਦਿੱਤਾ? ਉਸ ਇਨਸੀਡੈਂਟ ਨੂੰ ਅੱਜ ਤਕਰੀਬਨ ਨੌਂ ਮਹੀਨੇ ਦਸ ਮਹੀਨੇ ਹੋ ਗਏ ਨੇ, ਅੱਜ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਤੁਹਾਡੇ ਮੂੰਹ ਚੋਂ ਕਿਉਂ ਨਹੀਂ ਨਿਕਲਿਆ? ਕੀ ਤੁਸੀਂ ਉਡੀਕ ਕਰ ਰਹੇ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਜਦੋਂ ਪ੍ਰਧਾਨ ਬਣਨ ਤਾਂ ਉਦੋਂ ਅਸੀਂ ਕਿੱਚੜ ਉਛਾਲਾਂਗੇ, ਉਦੋਂ ਕਿਰਦਾਰ ਕੁਸ਼ੀ ਕਰਾਂਗੇ ਉਹਨਾਂ ਦੀ? ਤੁਸੀਂ ਇੰਨਾ ਨੀਵਾਂ ਗਿਰ ਸਕਦੇ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਜਿਹੜਾ ਜਾਨਲੇਵਾ ਹਮਲਾ, ਜਿਹ 'ਚ ਉਹਨਾਂ ਦੀ ਜਾਨ ਜਾ ਸਕਦੀ ਸੀ, ਉਹਦੇ ਉੱਪਰ ਵੀ ਤੁਸੀਂ ਸਿਆਸਤ ਕਰਨਾ ਚਾਹੁੰਦੇ ਹੋ? ਮੈਂ ਤਾਂ ਬਾਦਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਆਪ ਨਿਗਾਹ ਮਾਰ ਕੇ ਦੇਖੋ, ਅੱਖਾਂ ਖੋਲ ਕੇ, ਇਹ ਕਿੰਨੇ ਕੁ ਸਕੇ ਨੇ ਤੁਹਾਡੇ ਤੁਹਾਡੇ ਉੱਪਰ? ਮੈਨੂੰ ਲੱਗਦਾ ਜੇ ਕਿਸੇ ਨੇ ਸੁਪਾਰੀ ਲਈ ਹੋਈ ਹੈ ਤਾਂ ਉਹ ਆਹ ਜਿਹੜੇ ਤੁਹਾਡੇ ਚਾਰ ਪੰਜ ਆਲੇ ਦੁਆਲੇ ਫਿਰਦੇ ਨੇ, ਇਹਨਾਂ ਨੇ ਸੁਪਾਰੀ ਲੈ ਕੇ ਤੁਹਾਡਾ ਸਿਆਸੀ ਖਾਤਮਾ ਕਰਨ ਦੀ ਪੂਰੀ ਤਿਆਰੀ ਕੀਤੀ ਹੋਈ। ਜੇ ਤੁਹਾਨੂੰ ਕਿਸੇ ਤੋਂ ਖਤਰਾ ਤਾਂ ਇਹਨਾਂ ਤੋਂ ਖਤਰਾ ਹੈ।